ਜਲੰਧਰ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਥੇ ਦਿਨ ਦਿਹਾੜੇ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆਈ ਹੈ ਮਿਲੀ ਜਾਣਕਾਰੀ ਦੇ ਮੁਤਾਬਕ ਪੈਟਰੋਲ ਪੰਪ ਦੇ ਮੈਨੇਜਰ ਤੋਂ ਕੈਸ਼ ਲੁੱਟ ਕੇ ਲੁਟੇਰੇ ਫਰਾਰ ਹੋ ਗਏ ਇਸ ਦੌਰਾਨ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਨੇ ਵਾਲਸਰ ਚਾਲਕ ਦੇ ਗੋਲੀ ਚਲਾ ਦਿੱਤੀ ਗੋਲੀ ਲੱਗਣ ਦੇ ਨਾਲ ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਦੇ ਵਾਸਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਉਤੇ ਘਟਨਾ ਸਥਾਨ ਦੇ ਉਤੇ ਮੌਕੇ ਦੇ ਉਤੇ ਪੁਲਿਸ ਅਧਿਕਾਰੀ ਪਹੁੰਚੇ ਜਿਨ੍ਹਾਂ ਨੇ ਕੀ ਗੋਲੀ ਦਾ ਖੋਲ ਵੀ ਬਰਾਮਦ ਕੀਤਾ ਇਹ ਕੋਈ ਹੁਣ ਤਾਂ 25 ਮਿੰਟ ਪਹਿਲਾਂ ਸਾਨੂੰ ਕੰਟਰੋਲੋਂ ਤੋਂ ਇੰਟੀਮੇਸ਼ਨ ਮਿਲੀ ਸੀ ਕਿ ਵੇ ਇਹ ਜਿਹੜੀ ਨਮੀ ਦਾਣਾ ਮੰਡੀ ਹੈਗੀ ਆ ਉੱਥੇ ਗੋਲੀ ਚੱਲੀ ਆ ਇਸ ਤਲਾ ਦੇ ਉੱਤੇ ਮੈਂ ਤੇ ਐਸ ਐਚਓ ਡਿਵੀਜ਼ਨ 2 ਅਸੀਂ ਇੱਥੇ ਮੌਕਾ ਤੇ ਆਏ ਆ ਤੋ ਮੌਕਾ ਦੇ ਉੱਤੇ ਇੱਕ ਦੋ ਬੰਦੇ ਸੀਗੇ ਜਿਹੜੇ ਖੜੇ ਸੀਗੇ ਜਿਨ੍ਹਾਂ ਨੇ ਸਾਨੂੰ ਦੱਸਿਆ ਹੈਗਾ ਜਿੰਨੀ ਗੱਲ ਮੈਨੂੰ ਦੱਸੀ ਹੈ ਮੈਂ ਉੰਨੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਦੇਣਾ ਕਿ ਮੋਟਰਸੇਕ ਮੋਟਰਸਾਈਕਲ ਤੇ ਸਵਾਰ ਇੱਕ ਲੜਕਾ ਸੀਗਾ ਔਰ ਪਿੱਛੇ ਤਿੰਨ ਲੜਕੇ ਸੀਗੇ ਜਿਹੜੇ ਉਹ ਇੱਕ ਹੋਰ ਮੋਟਰਸਾਈਕਲ ਤੇ ਸਵਾਰ ਸੀਗੇ ਉਹ ਹਿੱਟ ਕੀਤਾ ਹੈਗਾ ਪਿਛਲਿਆਂ ਨੇ ਤੇ ਉਹ ਲੜਕਾ ਗਿਰ ਗਿਆ ਹੈਗਾ ਤੇ ਉਹਦੇ ਤੇ ਫਾਇਰ ਮਾਰਿਆ ਹੈਗਾ ਦੋ ਫਾਇਰ ਕੀਤੇ ਆ ਤੇ ਪਲੱਸ ਉਹਦੇ ਕੋਲੇ ਦੱਸਦੇ ਆ ਕਿ ਕੋਈ ਬੈਗ ਮਤਲਬ ਇਹ ਜਸਟੀਫਿਕੇਸ਼ਨ ਇਹ ਜੋ ਮੈਂ ਕਰੂੰਗਾ ਬੈਗ ਸੀਗਾ ਵੀ ਉਹ ਲੈ ਗਏ ਨੇ ਫਿਲਹਾਲ ਜਿਹੜਾ ਲੜਕਾ ਇੰਜਰਡ ਹੈਗਾ ਉਹ ਜੌਲ ਹਸਪੀਟਲ ਐਡਮਿਟ ਹੈਗਾ ਅਸੀਂ ਉਹਦਾ ਸਟੇਟਮੈਂਟ ਰਿਕਾਰਡ ਕਰਨ ਚੱਲੇ ਆ ਉਹਦੇ ਪਿਤਾ ਕੋਲ ਜੋ ਵੀ ਹੋ ਗਿਆ ਫਿਰ ਤੁਸੀਂ ਸਰ ਕਿੱਦਾਂ ਬੈਗ ਕਹਿੰਦੇ ਨੇ ਲੈ ਕੇ ਖੋ ਕੇ ਲੈ ਕੇ ਗਏ ਨੇ ਕਿੰਨੇ ਫਾਇਰ ਹੋਏ ਕਿ ਇਹ ਲੁਟੇਰੀ ਲੱਗ ਦੇਖੋ ਜਿੱਥੇ ਆਪਾਂ ਖੜੇ ਹੈਗੇ ਆ ਇਹ ਤਾਂ ਦੋ ਫਾਇਰ ਹੋਏ ਨੇ ਹੁਣ ਇਹ ਲੁਟੇਰੀ ਸੀਗੇ ਜਾਂ ਕੋਈ ਜਾਤੀ ਰੰਜਿਸ਼ ਹੈ ਗਿਆ ਕੁਝ ਹੋ ਰਿਹਾ ਇਹ ਤਾਂ ਉਹਦੇ ਸਟੇਟਮੈਂਟ ਤੋਂ ਮੁੰਡੇ ਦੀ ਜਿਹੜਾ ਇੰਜਰਡ ਹੈਗਾ ਉਹ ਤੋਂ ਸਾਨੂੰ ਕਲੈਰਟੀ ਹੋਊਗੀ ਕਿ ਕੀ ਹੋਇਆ ਕੀ ਨਾਮ ਹੈ ਲੜਕੇ ਦਾ ਕੁਝ ਨਹੀਂ ਅਜੇ ਤਾਂ ਕੁਝ ਨਹੀਂ ਪਤਾ ਲੱਗ ਸਕਦਾ ਕੌ ਕੀ ਨਾਮ ਸੀਗਾ ਜੀ ਅਜਾ ਆਪਾ ਜਿੱਥੇ ਖੜੇ ਆ ਦੋ ਹੈਗੇ ਨੇ ਆ ਦੋ ਆਪਕਾ ਇਹ ਖੋਰ ਸਾਡੇ ਸਾਹਮਣੇ ਦਿਖਦੇ ਆ ਕਹਿੰਦੇ ਨੇ ਪਿੱਛੇ ਹੀ ਰੈਕੀ ਕਰਦਾ ਉਹ ਚੈੱਕ ਕਰ ਲੈਂਦੇ ਆ ਹੋਰ ਅਸੀਂ ਐਸਐਚਓ ਸਾਹਿਬ ਆ ਗਿਆ ਟੀਮਾਂ ਸਾਡੀਆਂ ਸਾਰੀਆਂ ਆ ਗਈਆਂ ਨੇ ਸੀਸੀਟੀਵੀ ਫੁਟੇਜ ਸਾਹਮਣੇ ਆਈ ਸਰ ਔਰ ਮਤਲਬ ਚੈੱਕ ਕਰ ਰਹੇ ਆ ਜੀ ਪਾਰਟੀ ਅਸੀਂ ਲਾਤੀ ਹੈਗੀ ਐ ਮੈਨੂੰ ਉਮੀਦ ਆ ਕਿ ਮਿਲ ਜੂਗੀ ਠੀਕ ਹੈ ਸਰ ਖੈ ਦੇਖਿਆ ਜਾਵੇ ਤਾਂ ਅੱਜ ਕੱਲ ਲੁੱਟਾਂ ਖੋਹਾਂ ਦਿਨ ਦਿਹਾੜੇ ਕੀਤੀਆਂ ਜਾ ਰਹੀਆਂ ਨੇ ਇਹ ਬੇਖੌਫ ਹੋ ਕੇ ਅਜੀਆਂ ਵਾਰਦਾਤਾ ਕਰੀ